ਫਿਲੌਰ ਗੁਰਾਇਆ ਵਿਚਕਾਰ ਪਿੰਡ ਭੱਟੀਆਂ ਨੇੜੇ ਸਿਕਸ ਲੇਨ ਤੇ ਇੱਕ ਸੀਮਿੰਟ ਬਜਰੀ ਰਲਾਉਣ ਵਾਲਾ ਵਾਹਨ ਖੜ੍ਹਾ ਸੀ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਵਿਅਕਤੀ ਆ ਰਹੇ ਸਨ, ਜੋ ਖੜੇ ਵਾਹਨ ਵਿੱਚ ਜ਼ੋਰ ਨਾਲ ਵੱਜੇ, ਜਿਸ ਕਾਰਨ ਦੋਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਅਤੇ ਸਰਬਜੀਤ ਸਿੰਘ ਸਾਥੀਆਂ ਨਾਲ ਪੁੱਜੇ ਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ। ਇੱਕ ਜ਼ਖਮੀ ਦੀ ਹਾਲਤ ਗੰਭੀਰ ਹੋਣ ਕਾਰਨ ਜਲੰਧਰ ਰੈਫਰ ਕਰ ਦਿੱਤਾ ਗਿਆ। ਵਾਹਨ ਨੂੰ ਫਿਲੌਰ ਥਾਣੇ ਭੇਜ ਦਿੱਤਾ ਅਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਹੀਂ, ਮੇਰੀ ਨਹੀਂ ਗੱਡੀ ਭਾਜੀ, ਗ- ਗੱਡੀ ਵਾਲਾ ਡਰਾਈਵਰ ਹੋਰ ਸੀਗਾ।
ਹਾਂਜੀ, ਕੀ ਗੱਲ ਹੋਈ ਆ?
ਅਸੀਂ ਤਾਂ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ।
ਅੱਛਾ। ਹਾਂ।
ਟੀਐਮ ਗੱਡੀ ਸੀਗੀ ਟਾਟਾ, ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ, ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ, ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ।
ਅੱਛਾ। ਹਾਂ ਹਾਂ। ਹਾਂਜੀ, ਹਾਂ ਹਾਂ।
ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਹਾਂ।
ਅਸੀਂ ਦੋ ਜਣੇ ਸੀਗੇ ਭਾਜੀ।
ਕਿੰਨੇ ਜਣੇ ਸੀ? ਦੋ ਜਣੇ?
ਤਾਂ ਅਸੀਂ ਜ- ਹਾਂ, ਪਿੱਛਿਓਂ ਲਿਆ ਕੇ ਇਹਨਾਂ ਨੇ ਮਾਰਿਆ ਗੱਡੀ ਖੜੀ 'ਚ।
ਅੱਛਾ, ਇਹ ਪਿੱਛੋਂ ਪਿੱਛੋਂ ਲਿਆ ਕੇ ਮਾਰੀ ਆ। ਹਾਂ, ਫੇਰ?
ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ।
ਆਣ ਕੇ ਚੱਕੇ ਤੇ ਬੈਠੇ, ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ।
ਡਿੱਗੇ ਹੋਏ। ਹਾਂ। ਹਾਂ, ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ?
ਹਾਂਜੀ ਹਾਂਜੀ, ਪੁਲਿਸ ਆ ਗਈ ਸੀ ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ ਆਪਣੇ ਨਾਲ।
ਹਾਂ। ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ। ਹਾਂਜੀ।
ਇਹ ਸਾਨੂੰ ਐਮਡੀਟੀ ਐਪ ਰਾਹੀਂ ਮੈਸੇਜ ਆਇਆ ਸੀਗਾ ਜੀ। ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜ ਦਿੱਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਏਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਕਬਜ਼ੇ 'ਚ ਆ, ਉਹ ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾਂ ਪਤਾ, ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਪੱਕੇ ਨਾਂ ਤਾਂ ਨਹੀਂ ਦੱਸੇ, ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ, ਮਤਲਬ ਕੱਚੇ ਨਾਂ ਦੱਸ ਰਹੇ ਸੀਗੇ।
ਕੱਚੇ ਨਾਂ, ਪ੍ਰੋਪਰ ਨਾਂ ਨਹੀਂ ਪਤਾ ਹਜੇ।
ਫਿਲਹਾਲ ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਜੋਗੀ ਦਾ ਜੋਗੀ ਜਿਹੜੇ ਨੇ ਜੋਗੀ ਟੈਪ ਦੇ ਆ, ਹਾਂਜੀ ਬੰਦੇ ਆ ਜੀ।
ਹਾਂ। ਜੋਗੀ ਜਿਹੜੇ ਟਾਈਪ ਦੇ ਆ।
ਤੇ ਉਹ
ਹਾਲਾਤ ਕਿੱਦਾਂ ਦੇ, ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਆ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।